ਰਸੋਈ ਦਾ ਕੀ ਹਾਲ ਬਣਾਇਆ, ਚੜ੍ਹ ਕੇ ਬੈਠੀ ਸੋਫੇ ਤੇ। ਇਹਨੂੰ ਇੰਨਾ ਨਹੀਂ ਪਤਾ ਵੀ ਵਿਮਲ ਨੇ ਆਉਣਾ ਅੱਜ, ਤੇ ਮੈਂ ਕੋਈ ਕੰਮ ਕੁਮ ਕਰ ਲਵਾਂ, ਕੋਈ ਸਬਜ਼ੀ ਭਾਜੀ ਬਣਾ ਲਾਂ, ਕੋਈ ਭਾਂਡੇ ਛੰਨਿਆਂ ਦਾ ਢੇਰ ਲਾਇਆ। ਵਿਹਲੀ ਬੈਠੀ ਆ, ਨਾ ਕੋਈ ਕੰਮ ਨਾ ਕੋਈ ਧੰਦਾ, ਨਾ ਕੋਈ ਇਹਨੂੰ ਆਖਣ ਹੀ ਵਾਲਾ ਵਾ। ਬੰਦਾ ਕੰਮ ਕੁਮ ਕਰੇ, ਫੇਰ ਬੰਦਾ ਦੁਪਹਿਰੇ ਵਿਹਲਾ ਹੋ ਕੇ ਲੰਮੇ ਪੈ ਜੇ।
ਕੀ ਬੜਬੜ ਲਾਈ ਆ ਮੰਮੀ?
ਬੜਬੜ ਕੀ ਲਾਉਣੀ ਐ? ਤੈਨੂੰ ਨਹੀਂ ਪਤਾ ਵੀ ਵਿਮਲ ਨੇ ਆਉਣਾ ਵਾ? ਤੇ ਮੈਂ ਥੋੜਾ ਬਹੁਤਾ ਕੋਈ ਰਸੋਈ ਸਾਂਭ ਲਾਂ, ਵੇਖ ਕੀ ਖਲਾਰਾ ਪਿਆ।
ਵਿਮਲ ਨੇ ਆਉਣਾ ਵਾ?
ਤੇ ਆਉਣਾ ਵਿਮਲ ਨੇ, ਇਹ ਚ ਹੈਰਾਨਗੀ ਵਾਲੀ ਕਿਹੜੀ ਗੱਲ ਆ?
ਨਹੀਂ ਨਹੀਂ ਮੰਮੀ, ਤੁਹਾਨੂੰ ਭੁਲੇਖਾ ਲੱਗਾ ਵਾ। ਵਿਮਲ ਨੇ ਨਹੀਂ ਆਉਣਾ, ਗੁਰਪ੍ਰੀਤ ਨੇ ਆਉਣਾ ਵਾ। ਮੇਰੇ ਨਾਲ ਹੁਣੇ ਗੱਲ ਹੋਈ ਆ ਫੋਨ ਤੇ।
ਗੁਰਪ੍ਰੀਤ ਨੇ ਕੀ ਕਰਨ ਆਉਣਾ? ਵਿਮਲ ਨੇ ਹੀ ਆਉਣਾ ਵਾ, ਤੈਨੂੰ ਨਹੀਂ ਪਤਾ? ਤੂੰ ਉਹ ਕੰਮ ਚੋਰ ਬਣਦੀ ਆ।
ਤੁਹਾਨੂੰ ਕਿੰਨੇ ਕਿਹਾ ਵੀ ਵਿਮਲ ਨੇ ਆਉਣਾ ਵਾ, ਦੱਸੋ?
ਮੈਨੂੰ ਫੋਨ ਆਇਆ ਸੀ, ਮੈਨੂੰ ਪਤਾ ਵਿਮਲ ਨੇ ਆਉਣਾ।
ਵਿਮਲ ਦਾ?
ਵਿਮਲ ਦਾ ਆਇਆ ਸੀ।
ਦੱਸ, ਇਹਨੂੰ ਕਿੰਨੇ ਕਹਿਤਾ ਇੱਥੇ ਆਉਣ ਨੂੰ? ਮੈਂ ਤੇ ਗੁਰਪ੍ਰੀਤ ਦੀਦੀ ਨੂੰ ਸੱਦਿਆ ਵਾ।
ਕਿਉਂ, ਗੁਰਪ੍ਰੀਤ ਨੇ ਕੀ ਕਰਨਾ? ਉਹ ਵੀ ਧੀ ਏ ਘਰ ਦੀ ਤੇ ਉਹ ਵੀ ਆ, ਜਿਹੜੀ ਮਰਜ਼ੀ ਆ ਜੇ। ਕਿਉਂ, ਮਾੜੀ ਆ? ਵਿਮਲ ਨੂੰ ਕੀ ਗੱਲ ਆ? ਉਹ ਨਹੀਂ ਆਪਣੇ ਘਰ ਆ ਸਕਦੀ?
ਮਾੜੀ ਚੰਗੀ ਮੰਮੀ, ਇੱਥੇ ਮੈਂ ਗੱਡੀ ਪਸੰਦ ਕਰਨ ਡਈ ਆ? ਮੈਂ ਤੇ ਗੱਲ ਇਹ ਕਰਨ ਡਈ ਆ ਵੀ ਇਹਨੂੰ ਤਾਂ ਕਿਹਾ ਹੀ ਨਹੀਂ ਕਿਸੇ ਨੇ ਆਉਣ ਨੂੰ। ਮੈਂ ਤੇ ਗੁਰਪ੍ਰੀਤ ਦੀਦੀ ਨੂੰ ਬੁਲਾਇਆ ਵਾ ਵੀ ਚੱਲ ਦੀਦੀ ਤੁਸੀਂ ਇੱਥੇ ਆ ਜਾਓ। ਇਹ ਤਾਂ ਸਮਝ ਲੱਗਣ ਡਈ ਇਹ ਵੀ ਆਉਣ ਲੱਗੀ ਆ। ਸ਼ਾਇਦ ਫਿਰ ਗੁਰਪ੍ਰੀਤ ਨਾਲ ਗੱਲ ਹੋਈ ਹੋਵੇ ਵਿਮਲ ਦੀ।
ਬੜੀ ਓ ਨਰਮ ਹੋ ਗਈ ਆ, ਕਿਤਨਾ ਤੇਰੀ ਕੈਂਚੀ ਵਾਂਗੂ ਜ਼ੁਬਾਨ ਚੱਲਦੀ। 10-20 ਦਿਨ ਤੂੰ ਸਹੀ ਰਹੀ ਆ, ਤੈਨੂੰ ਪਤਾ ਨਹੀਂ ਕੀ ਹੋ ਗਿਆ ਵਾ, ਕਿਹਦੀ ਬਹਿਣੀ ਬਹਿ ਗਈ ਆ।
ਮੈਂ ਤੇ ਹੁਣ ਘਰ ਨਾ ਸਾਂਭਾਂ? 10-20 ਦਿਨ ਤੇ ਤੁਹਾਨੂੰ ਤਾਂ ਸਹੀ ਲੱਗਣ ਡਈ ਸੀ ਵੀ ਹਾਂ, ਸੂਟ ਪਾ ਕੇ ਲਵੇਟੀ ਲਵੇਟੀ ਤੁਰੀ ਫਿਰਨ ਡਈ ਸੀ। ਹੁਣ ਮੈਂ ਆਪਣਾ ਘਰ ਸਾਂਭਣ ਡਈ ਆ, ਮੈਨੂੰ ਪਤਾ ਕੀ ਚੰਗਾ ਤੇ ਕੀ ਮਾੜਾ ਵਾ।
ਤੇ ਮੈਂ ਲੱਗੀ ਆ ਵੀ ਇਹਨੂੰ ਥੋੜਾ ਬਹੁਤਾ ਨਾ ਸਮਝਾ, ਤੇ ਜਿੰਨਾ ਚਿਰ ਤੇਰੀ ਬੇਇੱਜ਼ਤੀ ਨਾ ਨਾ ਦੋ ਚੌਂ ਦਿਨੀਂ ਹੋਵੇ, ਓਨਾ ਚਿਰ ਤੂੰ ਸੂਤਰ ਨਹੀਂ ਹੁੰਦੀ।
ਮੰਮੀ, ਜੇ ਤੁਸੀਂ ਕੰਮ ਕਰ ਹੀ ਦਿੱਤਾ ਨਾ ਥੋੜਾ ਬਹੁਤਾ, ਤੇ ਤੁਹਾਡਾ ਫਰਜ਼ ਬਣਦਾ ਵਾ ਕੰਮ ਕਰਨ ਦਾ। ਕੰਮ ਕਰਕੇ ਜਤਾਇਆ ਨਾ ਕਰੋ। ਮੈਂ ਵੀ ਬਥੇਰੇ ਕਰਦੀ ਆ ਸਾਰਾ ਦਿਨ, ਮੈਂ ਤੇ ਕਦੀ ਕਿਹਾ ਨਹੀਂ ਮੈਂ ਕੀਤਾ, ਮੈਂ ਕੀਤਾ। ਜੇ ਕਰਤਾ ਤੇ ਫਿਰ ਕੀ ਆ, ਮੈਂ ਆਪ ਹੀ ਛੱਡਿਆ ਸੀ ਵੀ ਰਸੋਈ ਤੁਸੀਂ ਸਾਫ਼ ਕਰੋ।
ਸਾਫ਼ ਕਰੋ ਤੇ ਬਾਕੀ ਸਬਜ਼ੀ ਭਾਜੀ ਨਹੀਂ ਬਣਾਉਣਾ? ਕੁੜੀ ਆਉਣ ਡਈ ਆ, ਪਹਿਲਾਂ ਚਾਹ ਪਾਣੀ ਬਣਾਵਾਂਗੇ, ਫਿਰ ਰੋਟੀ ਪਾਣੀ ਪਕਾਵਾਂਗੇ। ਇੰਨੀ ਵੀ ਤੈਨੂੰ ਸਮਝ ਚਾਹੀਦੀ ਆ।
ਕੁੜੀ ਕੜੀ ਬਣੀ ਆ ਵਿਮਲ ਵਾਸਤੇ।
ਕੜੀ ਬਣੀ ਆ।
ਥੋੜੀ ਜਿਹੀ ਮੈਂ ਸਬਜ਼ੀ ਪਨੀਰ ਦੀ ਭੁਰਜੀ ਬਣਾਉਣੀ ਆ।
ਹੋਰ ਨਹੀਂ ਕੋਈ ਬਣਾਉਣਾ? ਕੜੀ ਨਾਲ ਖਵਾ ਦੇਣੀ ਆ।
ਲੈ, ਤੇ ਬੰਦਾ ਆਪ ਬਣਾ ਲੇ, ਐਡਾ ਰੋਬ ਕਾਹਦਾ ਮੇਰੇ ਤੇ? ਆਉਂਦੀ ਉਹ, ਮੈਂ ਤਾਂ ਪਨੀਰ ਭੁਰਜੀ ਬਣਾਉਣੀ ਆ, ਗੁਰਪ੍ਰੀਤ ਦੀਦੀ ਵੀ ਆਉਣ ਵਾਲੀ ਆ। ਉਹਦਾ ਕੀ ਆ, ਉਹ ਕੜੀ ਨਾਲ ਰੋਟੀ ਖਾ ਲੂਗੀ। ਆਉਂਦੀ ਪ੍ਰਧਾਨ ਮੰਤਰੀ। ਐਵੇਂ ਬਸ, ਨਹੀਂ ਉਹਨੂੰ ਕਿੰਨੇ ਸੱਦ ਲਿਆ ਵਾ। ਇਹ ਗੁਰਪ੍ਰੀਤ ਨੇ ਤੇ ਫੋਨ ਕੀਤਾ ਨਹੀਂ ਹੋਣਾ, ਜਿੱਦਾਂ ਦਾ ਉਹਦਾ ਹਿਸਾਬ ਕਿਤਾਬ ਆ। ਇਹਨੂੰ ਕਿੱਥੋਂ ਸੂਹ ਲੱਗ ਗਈ ਆ, ਇਹ ਵੀ ਆਉਣ ਡਈ ਆ।
ਮਜ਼ਾ ਮਾਰਤਾ ਸਾਰਾ ਦੱਸ ਕੇ ਮਾਤਾ ਨੇ।
ਕੜ੍ਹੀ ਨਾਲ ਦੀ ਖਵਾ ਦੂੰਗੀ, ਸਬਜ਼ੀ ਸੁਬਜ਼ੀ ਬਣਾ ਕੋਈ ਤੂੰ, ਕੜ੍ਹੀ ਨਾਲ ਖਵਾ ਦੇਂਗੀ। ਇਹ ਕੁੜੀ ਦੀ ਤੇ ਐਡੀ ਲੁਤਰੋ ਵੱਧ ਗਈ ਆ ਨਾ ਕਿਤੇ, ਮੈਂ ਨਹੀਂ ਇਹਦਾ ਕਰਾਂ ਮੈਂ ਕੀ? ਇਹਨੂੰ ਤਾਂ ਕੋਈ ਨਿੱਕੇ ਵੱਡੇ ਦਾ ਹੈ ਹੀ ਨਹੀਂ ਵੀ ਮੈਂ ਕੀ ਬੋਲਦੀ ਆ। ਇਹਨਾਂ ਦੀ ਤੇ ਇਹਦੀ ਤੇ ਜਿੰਨਾ ਚਿਰ ਦਹੀਂ 15 ਦਿਨ ਛੋਈ ਨਾ ਨਾ ਲੱਥ ਜੇ ਮੁੰਡੇ ਕੋਲੋਂ, ਫੇਰ ਤੇ ਕੰਨ 'ਚ ਪਾਈ ਦੁਖਦੀ ਨਹੀਂ ਕਿ। ਫੇਰ ਤੇ 10-20 ਦਿਨ ਮੇਰੇ ਵੀ ਸੌਖੇ ਤੇ ਉਹਦੇ ਵੀ ਸੌਖੇ। ਪਤਾ ਨਹੀਂ ਚਾਤਰ ਹੀ ਬੜੀ ਹੋ ਗਈ ਇੱਥੇ ਆਣ ਕੇ, ਪਹਿਲਾਂ ਤਾਂ ਕਿਤੇ ਕੁੰਦੀ ਨਹੀਂ। ਮੈਂ ਤੇ ਆਖਾਂ ਚੰਗੀ ਬੜੀ ਆ, ਪਰ ਇਹ ਤੇ ਬੜੀ ਚੀਜ਼ ਨਿਕਲੀ ਕੁੜੀ। ਚਲੋ, ਆਪੇ ਸੈੱਟ ਹੋ ਜੂਗੀ।
ਮੰਮੀ ਜੀ, ਭਾਬੀ।
ਭਾਬੀ ਕਿੱਥੇ?
ਆ ਜਾ ਪੁੱਤ, ਆ ਜਾਓ।
ਲੈ, ਮੰਮੀ ਇੱਧਰ ਬੈਠੇ ਹੋਏ।
ਹਾਂ, ਮੇਰੀਆਂ ਧੀਆਂ ਆਈਆਂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਰਾਜੀ ਪੁੱਤ?
ਹਾਂ, ਠੀਕ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਗੁਰਪ੍ਰੀਤ।
ਕੀ ਹਾਲ ਹੈ?
ਠੀਕ ਠੀਕ, ਵਧੀਆ। ਹਾਂ ਹਾਂ, ਕੱਲੀਆਂ ਆਈਆਂ ਜੇ?
ਹਾਂਜੀ, ਇਹ ਛੱਡ ਗਏ ਸੀ ਮੈਂ ਗੱਡੀ 'ਚ।
ਅੱਛਾ ਅੱਛਾ, ਹੋਰ ਪੁੱਤ?
ਵਧੀਆ।
ਤੁਸੀਂ ਤੇ ਜਿਉਂ ਵੀਰ ਭਰਜਾਈ ਦੀ ਰੋਟੀ ਕੀਤੀ, ਮੁੜ ਕੇ ਤੇ ਤੁਸੀਂ ਕਿਤੇ ਮੁੜੀਆਂ ਹੀ ਨਹੀਂ। ਫੋਨ ਤੇ ਮਾੜੀ ਚੰਗੀ ਗੱਲ ਕਰ ਲੈਂਦੀਆਂ ਜੇ।
ਮੰਮੀ, ਇਦਾਂ ਹੀ ਬਸ ਟਾਈਮ ਹੀ ਨਹੀਂ ਲੱਗਦਾ।
ਟਾਈਮ ਹੁਣ ਵੀ ਤੇ ਲੱਗਾ ਹੀ ਆ ਪੁੱਤ, ਟਾਈਮ ਤੇ ਲੱਗਿਆ ਹੀ ਆ ਨਾ ਫਿਰ।
ਬੜਾ ਮਨ ਕਰਨ ਡਿਆ ਸੀ ਕਿ ਮਿਲ ਕੇ ਆਈਏ ਤੁਹਾਨੂੰ।
ਚੱਲ ਚੰਗਾ ਕੀਤਾ।
ਭਾਬੀ ਕਿੱਥੇ ਆ?
ਭਾਬੀ ਰਸੋਈ 'ਚ ਆ। ਚੱਲ ਤੁਸੀਂ ਸਗੋਂ ਨਾਲੇ ਵੇਖ ਜਾ ਤੇ ਰਸੋਈ 'ਚ ਹੀ ਹੋਣੀ ਆ, ਰੋਟੀ ਪਾਣੀ ਨਹੀਂ ਕਰਨਾ ਤੁਸੀਂ?
ਭਾਬੀ ਰਸੋਈ 'ਚ ਹੈ?
ਤੁਹਾਨੂੰ ਪਤਾ ਸੀ ਨਾ ਆਉਣਾ ਵਾ।
ਹਾਂਜੀ।
ਤੇ ਰੋਟੀ ਪਾਣੀ ਨਹੀਂ ਕਰਨਾ?
ਚਲੋ, ਮੈਂ ਜਾਨੀ ਭਾਬੀ ਕੋਲ।
ਆ ਜਾ, ਮਿਲ ਕੇ ਆਓ।
ਕੋਈ ਨਹੀਂ, ਆ ਜਾਂਦੇ ਮੰਮੀ ਇੱਥੇ ਭਾਬੀ। ਤੁਸੀਂ ਸੁਣਾਓ, ਠੀਕ ਹੋ?
ਮੈਂ ਠੀਕ ਆ ਪੁੱਤ। ਰਸੋਈ 'ਚ ਨਹੀਂ ਹੋਵੇ ਤੇ ਕਿੱਥੇ ਹੋਵੇ? ਸਾਰੀ ਦਿਹਾੜੀ ਤੇ ਮੈਂ ਲੱਗੀ ਰਹਿੰਦੀ ਆ। ਹੁਣ ਤਾਂ ਤੁਸੀਂ ਆਉਣਾ ਕਰਕੇ ਤੇ ਉਹਨੂੰ ਮੈਂ ਆਖਿਆ, ਡਾਂਟਿਆ ਵੀ ਤੂੰ ਰਸੋਈ 'ਚ ਵੜ।
ਕਿਉਂ ਮੰਮੀ, ਤੁਸੀਂ ਕਿਉਂ ਕਰਦੇ ਹੋ? ਉਹ ਕਿਉਂ ਨਹੀਂ ਕਰਦੇ?
ਨਹੀਂ ਭੈਣਾ, ਕਰਨਾ ਪੈਂਦਾ। ਪਹਿਲਾਂ ਤਾਂ ਵਿਚੋਲਾ ਆਂਹਦਾ ਬੜੀ ਚੰਗੀ, ਬੜੀ ਚੰਗੀ, ਹੁਣ ਪਤਾ ਲੱਗਦਾ ਈ, 10-20 ਦਿਨ ਤੇ ਰਹੀ ਉਹ ਚੰਗੀ, ਹੁਣ ਉਹੋ ਹੀ ਲੱਛਣ ਹੋ ਗਏ ਇਹਦੇ। ਹੁਣ ਮੈਂ ਕਿਹਾ ਮੁੰਡੇ ਨੂੰ ਦੱਸੂਗੀ, ਆਪੇ ਥੋੜਾ ਬਹੁਤਾ ਡਾਂਟੂਗਾ, ਛਿੱਲ ਲਾਹੂ ਇਹਦੀ ਤੇ ਫੇਰ ਇਹਨੇ ਸੂਤਰ ਆਉਣਾ ਈ।
ਨਹੀਂ ਨਹੀਂ ਮੰਮੀ, ਆਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਛੋਈ ਲਾਹੂਗਾ, ਵੀਰਾ ਕਿਉਂ ਲਾਹੂਗਾ? ਓਦਾਂ ਪਿਆਰ ਨਾਲ ਸਮਝਾਇਆ ਕਰੋ, ਸਮਝ ਜਾਣਾ ਉਹਨੇ, ਹਜੇ ਨਿਆਣੀ ਸਿਆਣੀ ਆ।
ਨਹੀਂ, ਪਿਆਰ ਨਾਲ ਭੈਣ ਬਥੇਰਾ ਸਮਝਾ ਕੇ ਵਿਮਲ ਵੇਖ ਲਿਆ ਮੈਂ, ਉਹ ਨਹੀਂ ਉਹ ਕੰਮ ਤੇ ਆਉਂਦੀ। ਸਵੇਰ ਦੀ ਹੁਣ ਇੱਥੇ ਲੰਮੀ ਪਈ ਸੀ ਤੇ ਰਸੋਈ 'ਚ ਜਾ ਕੇ ਹਾਲ ਵੇਖ, ਭਾਂਡਾ ਛੰਨਾ ਸਾਰਾ ਮੈਂ ਕੀਤਾ, ਰਸੋਈ 'ਚ ਕਿਤੇ ਐ ਨਾ ਉੱਤੇ ਗੰਦ ਚੜ੍ਹਿਆ, ਜੋ ਸਬਜ਼ੀ ਭਾਜੀ ਖਿਲਾਰੀ, ਉਹਦਾ ਨਹੀਂ ਫਰਜ਼ ਮੈਂ ਸਾਰਾ ਕਰਕੇ ਫੇਰ ਮੈਂ ਲੰਮੀ ਪਵਾਂ? ਤੇ ਪਤਾ ਵੀ ਆ ਵੀ ਉਹਨਾਂ ਨੇ ਆਉਣਾ ਵਾ, ਮੈਂ ਕੋਈ ਦਾਲ ਸਬਜ਼ੀ ਬਣਾਵਾਂ।
ਆਹ ਤੇ ਗੱਲ ਮੰਮੀ ਤੁਹਾਡੀ ਠੀਕ ਆ, ਭਾਬੀ ਨੂੰ ਖੁਦ ਹੀ ਵੇਖਣਾ ਚਾਹੀਦਾ ਵਾ। ਪਰ ਕੋਈ ਨਹੀਂ, ਤੁਸੀਂ ਵੀ ਨਾਲ ਹੈਲਪ ਕਰਾ ਦਿਆ ਕਰੋ, ਦੋਵੇਂ ਜਣੀਆਂ ਰਲ ਮਿਲ ਕੇ ਕਰ ਲਿਆ ਕਰੋ।
ਪੁੱਤ, ਮੈਂ ਤਾਂ ਸਬਜ਼ੀ ਭਾਜੀ ਚੀਰ ਕੇ ਦਿੰਨੀ ਆ, ਪਰ ਉਹਦਾ ਵੀ ਫਰਜ਼ ਆ ਨਾ, ਉਹਨੂੰ ਵੀ ਆਪ ਨੂੰ ਵੀ ਅਕਲ ਚਾਹੀਦੀ ਨਾ ਵੀ ਕਿਸ ਟਾਈਮ ਤੇ ਕਿਹੜਾ ਕੰਮ ਕਰਨਾ, ਫੇਰ ਕੰਮ ਧੰਦਾ ਕਰਕੇ ਲੰਮੇ ਪਵੇ।
ਮੰਮੀ, ਹੁਣ ਚੁੱਪ ਕਰੋ, ਫੇਰ ਕਹਿਣਗੇ ਧੀ ਆਈ ਹੈ ਤੇ ਘਰੇ ਚੁਗਲੀਆਂ ਕਰਨ ਡਏ ਆ। ਕੋਈ ਗੱਲ ਨਹੀਂ, ਕੋਈ ਆਪੇ ਠੀਕ ਹੋ ਜੂਗੀ।
ਚੱਲ ਕੋਈ ਨਹੀਂ, ਤੂੰ ਆਹਨੀ ਤੇ ਠੀਕ ਆ, ਚੱਲ ਪੁੱਤ।
ਯਾਰ, ਇੰਨਾ ਟਾਈਮ ਹੋ ਗਿਆ ਵਾ, ਗੁਰਪ੍ਰੀਤ ਹੱਲੇ ਤੱਕ ਵੀ ਨਹੀਂ ਆਈ ਹੈਗੀ। ਕਿੱਥੇ ਰਹਿ ਗਈ ਆ?
ਲੈ, ਮੈਂ ਤੈਨੂੰ ਉਡੀਕਣ ਡਈ ਸੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ?
ਹਾਂਜੀ, ਵਧੀਆ। ਤੁਸੀਂ ਸੁਣਾਓ?
ਠੀਕ ਠਾਕ ਪਰਿਵਾਰ?
ਸਭ ਵਧੀਆ।
ਭਾਜੀ ਆਏ ਨਾਲ?
ਉਹ ਮੈਨੂੰ ਛੱਡ ਗਏ ਸੀ।
ਅੱਛਾ, ਚੱਲ ਆ ਜਾ, ਬਹਿ ਜਾ, ਮੈਂ ਲਿਆਉਂਦੀ ਆ ਲਿਮਕਾ।
ਹਾਂ, ਕੋਈ ਨਹੀਂ, ਲਿਮਕਾ ਵੀ ਪੀ ਵਧੀਆ, ਵਧੀਆ।
ਹੋਰ ਸੁਣਾ, ਸਭ ਠੀਕ ਠਾਕ? ਅੱਛਾ,
ਭਾਬੀ, ਮੈਨੂੰ ਦੱਸੋ, ਤੁਸੀਂ ਮੈਨੂੰ ਫੋਨ ਕਰਕੇ ਕਿਉਂ ਬੁਲਾਇਆ?
ਲੈ ਯਾਰ, ਕਿੰਨਾ ਚਿਰ ਤੇ ਹੋ ਗਿਆ ਆਪਾਂ ਮਿਲੇ ਨਹੀਂ ਆ।
ਉਹ ਤੇ ਮੇਰਾ ਵੀ ਬੜਾ ਜੀ ਕਰਦਾ ਪਿਆ ਸੀ।
ਹਾਂ, ਤੇ
ਮੈਂ ਕਿਹਾ ਚਲੋ ਤੁਸੀਂ ਫੋਨ ਕਰਤਾ, ਵਧੀਆ ਕੀਤਾ।
ਤੇਰਾ ਕਿੱਥੇ ਜੀ ਕਰਦਾ ਵਾ? ਮੇਰਾ ਹੀ ਕਰਦਾ ਜਿਹੜਾ ਮੈਂ ਫੋਨ ਕਰ ਦਿੰਨੀ ਆ।
ਤੁਹਾਨੂੰ ਕੀ ਪਤਾ ਹੈ ਮੇਰਾ ਕਿੰਨਾ ਜੀ ਕਰਦਾ ਤੁਹਾਨੂੰ ਮਿਲਣ ਤੇ।
ਗੁਰਪ੍ਰੀਤ, ਮੈਨੂੰ ਇੱਕ ਗੱਲ ਦੱਸ, ਵਿਮਲ ਨੂੰ ਤੂੰ ਫੋਨ ਕੀਤਾ ਸੀ? ਮੈਂ ਤੇ ਉਹਨੂੰ ਕਿਹਾ ਨਹੀਂ, ਉਹ ਵੀ ਨਾਲ ਆਈ ਆ ਹੁਣ?
ਹਾਂਜੀ ਭਾਬੀ, ਮੈਂ ਹੀ ਉਹ ਕੀਤਾ ਸੀ। ਮੈਂ ਕਿਹਾ ਚੱਲ ਉਹ ਵੀ ਆ ਜਾਊਗੀ, ਉਹਦੇ ਕੋਲ ਕਿਹੜਾ ਕਿਰਾਇਆ ਭਾੜਾ ਨਿਕਲਦਾ ਹੈ। ਮੈਂ ਕਿਹਾ ਚੱਲ ਮੈਂ ਤੇ ਆਣਾ ਹੀ ਹੈ ਤੇ ਗੱਡੀ 'ਚ ਉਹ ਵੀ ਨਾਲ ਬਹਿ ਜਾਊਗੀ, ਹੋਰ ਕੀ।
ਤੂੰ ਐਵੇਂ ਉਹਨੂੰ ਨਾਲ ਲੈ ਆਈ ਆਂ।
ਮੇਰਾ ਕਿਹੜਾ ਜੀ ਕਰਦਾ ਪਿਆ ਸੀ, ਮੈਂ ਮੂੰਹ ਵੱਟਦੀ ਰਹਿੰਦੀ ਹੈ ਕਿ ਆਪ ਹੋ ਆਈ ਹੈ ਤੇ ਇਸ ਕਰਕੇ ਹੁਣ
ਘੜੀ ਬਹਿਣਾ ਸੀ, ਕੋਈ ਗੱਲਾਂ ਬਾਤਾਂ ਕਰਨੀਆਂ ਸੀ, ਕਿਤੇ ਜਾਣਾ ਆਉਣਾ ਸੀ, ਹੱਸਣਾ ਖੇਡਣਾ ਸੀ, ਹੁਣ ਉਹਨੇ ਨਾਲ ਹੀ ਚਿਪਕੀ ਰਹਿਣਾ ਭਾਬੀ ਭਾਬੀ ਕਰਕੇ।
ਉਹਨੂੰ ਮੰਮੀ ਕੋਲ ਬਿਠਾਈ ਆ ਮੈਂ। ਹੋਰ ਸੁਣਾਓ, ਤੁਸੀਂ ਮੈਨੂੰ ਫੋਨ ਕੀਤਾ, ਮੈਂ ਕਿਹਾ ਕੋਈ ਕੰਮ ਹੈ?
ਭੈਣਾ, ਮਿਲਣ ਲਈ ਸੱਦਿਆ ਵਾ, ਮਿਲਣ ਲਈ। ਇਹਦਾ ਮਤਲਬ ਤੂੰ ਨਹੀਂ ਮੇਰੇ ਨਾਲ ਪਿਆਰ ਕਰਦੀ, ਮੈਂ ਹੀ ਤੈਨੂੰ ਫੋਨ ਕਰਦੀ ਆ।
ਯਾਰ, ਮੈਂ ਪਿਆਰ ਕਿਉਂ ਨਹੀਂ ਕਰਦੀ? ਹਾਂ।
ਬਾਰ-ਬਾਰ ਕਹਿੰਦੀ ਪਈ ਨਾ, ਫੋਨ ਕਰਕੇ ਸੱਦਿਆ, ਫੋਨ ਕਰਕੇ ਸੱਦਿਆ।
ਫਿਰ ਕੀ ਹੋਇਆ, ਰਿਪੀਟ ਹੋ ਹੀ ਜਾਂਦਾ ਕਈ ਵਾਰੀ, ਜਦੋਂ ਜ਼ਿਆਦਾ ਪਿਆਰ ਹੋਵੇ ਨਾ, ਰਿਪੀਟ ਵੀ ਹੋ ਜਾਂਦੀ ਗੱਲ।
ਚੱਲ ਤੂੰ ਬੈਠ, ਮੈਂ ਤੇਰੇ ਲਈ ਲਿਮਕਾ ਲੈ ਕੇ ਆਈ, ਚੰਗਾ?
ਸ਼ੰਮੀ।
ਹਾਂਜੀ ਮੰਮੀ।
ਇੱਧਰ ਆ, ਵਿਮਲ ਵੀ ਆਈ, ਇਹਨੂੰ ਮਿਲ ਲਾ।
ਵਿਮਲ ਵੀ ਆਈ, ਇਹਨੂੰ ਵੀ ਮਿਲ ਲਾ। ਇਹ ਨਾਲ ਹੀ ਰਹਿੰਦੀ ਕੋਲ ਕਿਰਲੀ ਜੀ। ਹਾਂ, ਇਹਨੂੰ ਵੀ ਮਨਹੂਸ ਨੂੰ ਮਿਲਣਾ ਪੈਣਾ ਵਾ। ਬੁਲਾ ਹੀ ਆਵਾਂ, ਸਤਿ ਸ਼੍ਰੀ ਅਕਾਲ।
ਕੋਈ ਗੱਲ ਨਹੀਂ ਮੰਮੀ ਜੀ, ਕੰਮ ਕੁਮ ਕਰਨ ਡਏ ਹੋਣੇ ਆ ਕੋਈ, ਆ ਜਾਂਦੇ ਆ।
ਚੱਲ ਕੋਈ ਨਹੀਂ, ਮੈਂ ਆਵਾਜ਼ ਹੀ ਮਾਰੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ, ਹੋਰ ਠੀਕ ਹੋ?
ਹਾਂ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਬਸ ਵਧੀਆ।
ਹੋਰ ਘਰ ਪਰਿਵਾਰ ਠੀਕ ਠਾਕ ਹੈ?
ਹਾਂ, ਸਭ ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ।
ਵੀਰਾ ਠੀਕ ਆ?
ਹਾਂਜੀ ਹਾਂਜੀ, ਸਭ ਵਧੀਆ। ਮੈਂ ਲਿਆਵਾਂ ਪਾਣੀ?
ਹਾਂ, ਪਾਣੀ ਲਿਆ ਦਿਓ।
ਠੀਕ।
ਸ਼ੰਮੀ, ਪਾਣੀ ਪੂਣੀ ਪਿਆ ਕੇ ਨਾ ਪੁੱਤ।
ਹਾਂਜੀ।
ਤੇ ਇਹਨੂੰ ਭੈਣ ਨੂੰ ਉੱਥੇ ਲੈ ਜਾ, ਦੋਵਾਂ ਭੈਣਾਂ ਨੂੰ ਉੱਥੇ ਬਹਾ, ਏਸੀ ਛੱਡ, ਚਾਹ ਪਾਣੀ ਪੁੱਤ ਪਿਆ ਇਹਨਾਂ ਨੂੰ, ਗਰਮੀ ਬੜੀ ਆ। ਵੇਖ ਕਿਸ ਤਰ੍ਹਾਂ ਮੁੜਕੋ ਮੁੜਕੀ ਹੋਈ ਮੇਰੀ ਧੀ ਹੈ।
ਮੰਮੀ ਜੀ, ਏਸੀ ਥੱਲੇ ਬਹਿਣ ਦੀ ਦੀਦੀ ਨੂੰ ਆਦਤ ਨਹੀਂ ਆ। ਉਦਣ ਘਰ ਗਏ ਸੀ ਨਾ, ਤੇ ਮਾਸੀ ਜੀ ਇਹੋ ਗੱਲ ਕਰਨ ਡੇ ਸੀ, ਕਹਿੰਦੇ ਆਪਾਂ ਕਦੀ ਏਸੀ ਨਾ ਤਾਂ ਹੀ ਨਹੀਂ ਲਵਾਇਆ ਵੀ ਸਾਨੂੰ ਸਹੀ ਨਹੀਂ ਲੱਗਦਾ ਏਸੀ, ਨਾ ਆਪਾਂ ਏਸੀ ਥੱਲੇ ਕਦੀ ਬੈਠੇ ਆ। ਤੁਹਾਨੂੰ ਪਤਾ ਜਿਹੜੇ ਬੰਦੇ ਨੂੰ ਆਦਤ ਨਾ ਨਾ ਹੋਵੇ ਏਸੀ ਥੱਲੇ ਬਹਿਣ ਦੀ, ਜੇ ਉਹ ਏਸੀ ਥੱਲੇ ਬਹਿ ਜਾਊਗਾ ਨਾ 2 ਘੰਟੇ ਵੀ, ਤੇ ਬਾਅਦ ਚ ਉਹਨੇ ਫੇਰ ਰਹਿਣਾ ਗਰਮੀ 'ਚ। ਉਹਦੇ ਮੰਮੀ ਬਿਮਾਰ ਹੋਣ ਦਾ ਡਰ ਆ, ਤਾਂ ਕਰਕੇ ਸਹੀ ਨਹੀਂ ਲੱਗਦਾ। ਮੈਂ ਤੇ ਇਹਨਾਂ ਬਾਰੇ ਸੋਚਦੀ ਰਹਿੰਦੀ ਵਿਚਾਰਿਆਂ ਦੇ, ਐਵੇਂ ਬਿਮਾਰ ਹੋ ਗਏ ਤੇ ਫਿਰ ਪੈਸੇ ਕਿੱਥੋਂ ਲਾਉਣੇ ਆ? ਸਮਝਣ ਡੇ ਜੇ? ਮੈਂ ਪਾਣੀ ਲਈ ਦੀਦੀ।
ਚੱਲ ਕੋਈ ਨਹੀਂ ਪੁੱਤ, ਭਰਜਾਈ ਤੇਰੀ ਐਡੀ ਮਾੜੀ ਨਹੀਂ ਗੀ, ਉਹ ਤੇ ਜੋ ਦਿਲ ਚ ਆਇਆ ਕਹਿ ਦਿੰਦੀ ਆ, ਪਰ ਹੈ ਦਿਲ ਦੀ ਚੰਗੀ ਆ। ਤੂੰ ਗੁੱਸਾ ਨਾ ਕਰੀ। ਉਹਨੂੰ ਮੈਂ ਹੀ ਆਖਿਆ ਸੀ ਵੀ ਤੇਰਾ ਘਰ ਦਾ ਹਿਸਾਬ ਕਿਤਾਬ ਆ ਪੁੱਤ, ਸਮਝਦੀ ਆ ਨਾ ਤੂੰ ਮੈਂ ਕੀ ਆਨੀ ਆ?
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ।
ਤੂੰ ਦਿਲ 'ਚ ਨਾ ਪੁੱਤ ਕੁਛ ਕਰੀ।
ਨਹੀਂ ਨਹੀਂ, ਭਾਬੀ ਆ ਮੇਰੀ, ਫਿਰ ਕੀ ਹੋਇਆ?
ਆ ਉਹ ਬੜੀ ਚੰਗੀ ਆ, ਉਹ ਦਿਲ 'ਚ ਕੁਛ ਨਹੀਂ ਉਹਦੇ।
ਗੁਰਪ੍ਰੀਤ ਤੇ ਜਦੋਂ ਆਉਂਦੀ ਆ ਨਾ, ਬੜੇ ਸੋਹਣੇ ਸੂਟ ਪਾਏ ਹੁੰਦੇ ਆ। ਫਰਕ ਤੇ ਫਿਰ ਹੁੰਦਾ ਹੀ ਆ, ਕਜਾ ਉਦਾਂ ਸੂਟ ਖਰੀਦ ਲਓ ਤੇ ਕਜਾ ਬ੍ਰਾਂਡਡ ਕੱਪੜੇ ਵਧੀਆ ਪਾਉਂਦੀ ਆ। ਦੂਰੋਂ ਹੀ ਦੀਂਹਦੇ ਆ ਵੀ ਬ੍ਰਾਂਡ ਦੇ ਕੱਪੜੇ ਆ। ਹੋ ਵਿਚਾਰੀ ਜੋ ਸੂਟ ਸਾਟ ਸੀਂਦੀ ਆ, ਜਿਹੜੀਆਂ ਟਾਕੀਆਂ ਟੂਕੀਆਂ ਬਚੀਆਂ ਹੁੰਦੀਆਂ, ਉਹ ਸੂਟ ਬਣਾ ਲੈਂਦੀ ਆ। ਇਹਨੇ ਚੁੰਨੀ ਵੀ ਪਰਸੋਂ ਚੌਥ ਜਿੱਦਣ ਨੂੰ ਮੈਂ ਬਾਜ਼ਾਰ 'ਚ ਵੇਖਿਆ ਨਾ, ਇਹਨੇ ਚੁੰਨੀ ਵੀ ਇਦਾਂ ਹੀ ਲਈ ਸੀ ਕਾਤਰਾ ਗੰਢ ਗੰਢ ਕੇ, ਤੇ ਥੱਲੇ ਖਰੇ ਉਹਨਾਂ ਦੇ ਫੁੰਮਣ ਲਾ ਲਏ ਸੀ ਉਦਣ। ਚੱਲ ਲਿਮਕਾ ਗੁਰਪ੍ਰੀਤ ਨੂੰ ਦੇ ਦਿੰਨੀ ਆ, ਇਹਨੂੰ ਸ਼ਰਬਤ ਦੇ ਦਿੰਨੀ। ਪਹਿਲੇ ਉਹਨੂੰ ਹੀ ਦੇ ਆਵਾਂ ਸ਼ਰਬਤ। ਆ ਲਓ ਵਿਮਲ ਦੀਦੀ। ਨਹੀਂ ਨਹੀਂ, ਇਹ ਗੁਰਪ੍ਰੀਤ ਦੀ ਆ ਲਿਮਕਾ, ਤੁਸੀਂ ਆ ਲਓ ਸ਼ਰਬਤ। ਉਹ ਤੁਹਾਨੂੰ ਪਤਾ ਹੈ ਨਾ ਕਿ
ਪਾਣੀ ਨਹੀਂ, ਮੈਂ ਪਾਣੀ ਪੀਣਾ ਸੀਗਾ।
ਦੀਦੀ, ਇਹ ਪਾਣੀ ਨਹੀਂ ਆ, ਇਹ ਲਿਮਕਾ ਆ। ਤੁਹਾਨੂੰ ਪਤਾ ਗੁਰਪ੍ਰੀਤ ਨੂੰ ਆਦਤ ਨਹੀਂ ਹੈ ਨਾ ਸ਼ਰਬਤ ਜਾਂ ਪਾਣੀ ਪੀਣ ਦੀ। ਉਹ ਤੁਹਾਨੂੰ ਪਤਾ ਆਪਾਂ ਗਏ ਸੀ ਤੇ ਉਹ ਮੰਮੀ ਕੋਲਡ ਡਰਿੰਕ ਹੀ ਪੀਂਦੇ ਆ। ਆਹ ਲੈ ਲਓ ਸ਼ਰਬਤ, ਪਾਣੀ ਵੀ ਲਿਆ ਦਿੰਨੀ, ਕੋਈ ਨਹੀਂ।
ਭਾਬੀ।
ਹਾਂਜੀ ਦੀਦੀ।
ਸਾਨੂੰ ਤੇ ਸ਼ਰਬਤ ਪੀਣ ਦੀ ਵੀ ਨਹੀਂ ਆਦਤ ਹੈਗੀ। ਅਸੀਂ ਤੇ ਘਰ ਬਸ ਲੂਣ ਪਾ ਕੇ ਨਾ, ਥੋੜਾ ਜਿਹਾ ਨਿੰਬੂ ਪਾ ਕੇ ਉਹੀ ਪੀ ਲੈਂਦੇ ਆ।
ਅੱਛਾ ਅੱਛਾ, ਚਲੋ ਵੇਖ ਲਓ ਜੇ ਪੀਣਾ ਤੇ, ਨਹੀਂ ਤੇ ਮੈਂ ਪਾਣੀ 'ਚ ਲੂਣ ਹੀ ਪਾ ਲਿਆਉਣੀ ਫਿਰ।
ਨਹੀਂ ਨਹੀਂ ਭਾਬੀ, ਕੋਈ ਨਹੀਂ।
ਹਾਂ, ਠੀਕ ਹੈ।
ਚੱਲ ਮੇਰੀ ਧੀ, ਪੀ ਲਾ ਪੁੱਤ ਜੋ ਕੁਛ ਵੀ ਹੈਗਾ, ਕੋਈ ਗੱਲ ਨਹੀਂ।
ਵਧੀਆ ਵਾ ਸ਼ਰਬਤ।
ਕੋਈ ਗੱਲ ਨਹੀਂ।
ਪੀਣ ਲੱਗੀ ਬਸ।
ਗੁਰਪ੍ਰੀਤ।
ਆ ਗਏ ਭਾਬੀ।
ਲੈ ਫੜ ਲਿਮਕਾ।
ਤੁਸੀਂ ਵੀ ਲੈ ਆਂਦੇ ਆਪਣੀ?
ਨਹੀਂ, ਮੈਂ ਹੁਣੇ ਰੋਟੀ ਖਾ ਕੇ ਹਟੀ ਆ, ਮਨ ਨਹੀਂ ਹੈਗਾ ਹਲੇ।
ਤੇ ਕੋਲਡ ਡਰਿੰਕ ਦੀ ਕਿਹੜੀ ਗੱਲ ਹੈ, ਕੋਲਡ ਡਰਿੰਕ ਜਦੋਂ ਮਰਜ਼ੀ ਪੀ ਲਓ। ਮੈਂ ਤੇ ਘਰ ਪੀਂਦੀ ਰਹਿੰਦੀ, ਮੈਂ ਤੇ ਬੋਤਲਾਂ ਸਪੈਸ਼ਲ ਫ੍ਰਿਜ ਵਿੱਚ ਭਰੀਆਂ ਹੀ ਰਹਿੰਦੀਆਂ ਮੇਰੇ।
ਅੱਛਾ।
ਹੋਰ।
ਤਾਂ ਹੀ ਮੈਂ ਤੇਰੇ ਵਾਸਤੇ ਚੇਚਾ ਮੰਗਾਈ ਹੈ ਨਾ, ਮੈਂ ਕਿਹਾ ਉਹਨੂੰ ਪਾਣੀ ਜਾਂ ਸ਼ਰਬਤ ਪੀਣ ਦੀ ਆਦਤ ਨਹੀਂ ਹੈ।
ਮੈਂ ਸਪਰਾਈਟ ਵਗੈਰਾ ਇਹੀਓ ਪੀਂਦੀ ਹਾਂ ਜ਼ਿਆਦਾਤਰ।
ਆ ਤੇਰਾ ਵੀਰ ਵੀ ਪਤਾ ਨਹੀਂ ਲਿਮਕਾ ਕੇ ਸਪਰਾਈਟ ਕੀ ਲੈ ਆਇਆ, ਮੈਂ ਪਾ ਕੇ ਰੱਖੀ ਇੱਥੇ ਗਲਾਸ 'ਚ।
ਉਹਨੂੰ ਵੀ ਬੁਲਾ ਲੈਂਦੇ।
ਨਹੀਂ, ਉਹ ਬੈਠੀ ਮੰਮੀ ਲਾਗੇ ਗੱਲਾਂ ਬਾਤਾਂ ਕਰਨ ਡਈ, ਇੱਥੇ ਬੁਲਾ ਕੇ ਉਹਨੂੰ ਕੀ ਕਰਨਾ ਈ? ਆਪਾਂ ਕੋਈ ਆਪਣੀ ਗੱਲ ਕਰੀਏ। ਅੱਛਾ, ਮੇਰੀ ਗੱਲ ਸੁਣ, ਮੈਂ ਤੈਨੂੰ ਸੱਦਿਆ ਸੀ, ਮੈਂ ਬਰਥਡੇ ਮਨਾਉਣਾ ਮੈਂ ਆਪਣਾ।
ਹਾਂਜੀ।
ਹੈਂ? ਤੇ ਬਰਥਡੇ ਤੇ ਫਿਰ ਮੈਂ ਸੱਦੂੰਗੀ ਤੁਹਾਨੂੰ ਸਾਰਿਆਂ ਨੂੰ, ਠੀਕ ਆ? ਤੇ ਆਉਣਾ ਜੇ ਤੂੰ, ਜ਼ਰੂਰ ਆਉਣਾ ਈ।
ਆਣਾ ਹੀ ਹੈ। ਦੱਸੋ, ਗਿਫਟ ਕੀ ਲਿਆਵਾਂ ਤੁਹਾਡੇ ਵਾਸਤੇ?
ਲੈ ਦੱਸ, ਗਿਫਟ ਦੀ ਕੀ ਲੋੜ ਆ?
ਲੋ, ਗਿਫਟ ਦੀ ਤਾਂ ਲੋੜ ਹੁੰਦੀ ਹੈ।
ਕੋਈ ਗੱਲ ਨਹੀਂ, ਜੋ ਤੇਰਾ ਜੀ ਕਰੂਗਾ ਤੂੰ ਲੈ ਆਈਂ।
ਫਿਰ ਵੀ ਕੁਝ ਸਪੈਸ਼ਲ ਦੱਸੋ, ਕੁਝ ਚਾਹੀਦਾ ਹੋਵੇ।
ਸਪੈਸ਼ਲ ਮੈਂ ਤੈਨੂੰ ਕੀ ਦੱਸਾਂ, ਤੂੰ ਜੋ ਵੀ ਲਿਆਏਂਗੀ, ਹੋਣਾ ਤੇ ਕੋਸਟਲੀ ਹੈ, ਵਧੀਆ ਹੀ ਹੋਣਾ ਵਾ। ਕੋਈ ਗੱਲ ਨਹੀਂ, ਜੋ ਤੇਰਾ ਮਨ ਕਰੂਗਾ ਨਾ, ਤੂੰ ਮੇਰੇ ਵਾਸਤੇ ਲੈ ਆਈਂ।
ਉਹ ਤੇ ਹੈਗਾ ਹੀ ਹੈ, ਵਧੀਆ ਲਿਆਵਾਂਗੀ ਮੈਂ ਤੇ। ਭਾਬੀ, ਬਰਥਡੇ ਸੈਲੀਬ੍ਰੇਟ ਕਰਨ ਦਾ ਕਿੱਥੇ ਪ੍ਰੋਗਰਾਮ ਬਣਾਇਆ ਏ?
ਪ੍ਰੋਗਰਾਮ ਕਿੱਥੇ ਗੁਰਪ੍ਰੀਤ, ਘਰ ਹੀ ਮਨਾਉਣਾ, ਹੋਰ ਕਿੱਥੇ ਮਨਾਉਣਾ ਵਾ ਆਪਾਂ?
ਘਰ ਮਨਾਉਣਾ ਹੈ? ਇੰਨੀ ਗਰਮੀ 'ਚ ਘਰ ਕੌਣ ਮਨਾਉਂਦਾ ਹੈ? ਨਾਲੇ ਤੁਸੀਂ ਕਿਹੜੇ ਮਾੜੇ ਘਰ ਤੇ ਹੋ? ਤੇ ਇੱਧਰੋਂ ਵੀ ਵਧੀਆ, ਉਹ ਸੌਖੇ ਹੋ, ਉੱਧਰੋਂ ਵੀ ਤੁਸੀਂ ਸੌਖੇ ਹੋ, ਤੇ ਫੇਰ ਹੁਣ ਨਹੀਂ ਖਰਚਾ ਕਰਵਾਉਣਾ ਤੇ ਕਦੋਂ ਕਰਵਾਉਣਾ ਏ?
ਨਹੀਂ ਗੁਰਪ੍ਰੀਤ, ਤੇਰੇ ਵੀਰ ਨੇ ਨਹੀਂ ਮੰਨਣਾ ਹੈਗਾ। ਉਹਨੇ ਕਹਿਣਾ ਘਰ ਹੀ ਚੀਜ਼ਾਂ ਸਾਰੀਆਂ ਤਿਆਰ ਕਰ ਲਾ ਤੇ ਸੱਦ ਲਾ ਜਿਹਨੂੰ ਸੱਦਣਾ ਵਾ। ਉਹ ਤੇ ਮੈਨੂੰ ਕੱਲ ਪਰਸੋਂ ਕਹਿਣ ਡੇ ਸੀ, ਕਹਿੰਦੇ ਘਰੇ ਬਣਾ ਲਾ, ਜੋ ਜੋ ਚਾਹ ਨਾਲ ਬਣਾਉਣਾ ਵਾ ਉਹ ਵੀ ਘਰ ਬਣਾਉਣਾ ਪੈਣਾ ਤੈਨੂੰ, ਤੇ ਜੇ ਤੂੰ ਰੋਟੀ ਕਰਨੀ ਸਾਰਿਆਂ ਦੀ ਤੇ ਰੋਟੀ ਵੀ ਘਰ ਤਿਆਰ ਕਰ ਸਾਰੀ।
ਬਰਥਡੇ ਤੁਹਾਡਾ ਤੇ ਤੁਸੀਂ ਸਾਰਾ ਦਿਨ ਕਿਚਨ 'ਚ ਵੜੇ ਰਹੋ, ਬਣਾਉਂਦੇ ਰਹੋ ਸਬਜ਼ੀਆਂ, ਹਨਾ?
ਕਹਿੰਦੇ ਇੱਕ ਜਨਾਨੀ ਸੱਦ ਲਾ, ਪਹਿਲੇ ਬਣਾ ਲਾ ਸਾਰਾ ਕੁਝ।
ਸਾਨੂੰ ਨਹੀਂ ਪਤਾ, ਤੁਸੀਂ ਬਾਹਰ ਬਰਥਡੇ ਮਨਾਓ ਸਗੋਂ ਵਧੀਆ। ਘਰ ਤੁਹਾਡਾ ਮੇਕਅਪ ਵੀ ਸਾਰਾ ਪਸੀਨੇ ਨਾਲ ਚੋਈ ਚੋਈ ਜਾਣਾ ਹੈ, ਹਨਾ?
ਬਾਹਰ ਕਿੱਥੇ, ਹੋਟਲ 'ਚ?
ਹਾਂ, ਰੈਸਟੋਰੈਂਟ 'ਚ, ਵਧੀਆ ਰੈਸਟੋਰੈਂਟ 'ਚ ਕਰੋ ਹਾਂ ਬਰਥਡੇ।
ਰੈਸਟੋਰੈਂਟ 'ਚ ਫਿਰ ਪੈਸੇ ਬੜੇ ਚਾਹੀਦੇ ਗੁਰਪ੍ਰੀਤ, ਉਹਨਾਂ ਨੇ ਕਿੱਥੇ ਮੰਨਣਾ ਵਾ?
ਫਿਰ ਕੀ ਹੋਇਆ? ਬਾਕੀ ਆਪਾਂ ਦੋਵੇਂ ਕਰ ਲਵਾਂਗੇ।
ਰੈਸਟੋਰੈਂਟ ਦਾ ਰੈਂਟ ਵੀ ਪੈਣਾ ਵਾ, ਫਿਰ ਜਿਹੜੀਆਂ ਚੀਜ਼ਾਂ ਤਿਆਰ ਕਰਨੀਆਂ ਉਹਨਾਂ ਦੇ ਵੀ ਪੈਸੇ ਲੱਗਣੇ ਆ।
ਹਾਏ ਹਾਏ, ਤੁਸੀਂ ਕੀ ਗੱਲਾਂ ਕਰਦੇ ਪਏ ਹੋ? ਤੁਹਾਨੂੰ ਕਿਸੇ ਚੀਜ਼ ਦਾ ਘਾਟਾ ਵੇ? ਕੋਈ ਗਰੀਬ ਹੈਗੇ ਮੇਰੇ ਪੇਕੇ, ਹੈਂ, ਜਿਹੜਾ ਖਰਚਾ ਨਹੀਂ ਕਰ ਸਕਦੇ?
ਯਾਰ, ਗਰੀਬ ਨਹੀਂ ਆ, ਪਰ ਤੈਨੂੰ ਪਤਾ, ਚਲੋ ਠੀਕ ਹੀ ਆ ਕੰਮ, ਹੈ ਨਾ?
ਇਹ ਕਰਦੇ ਮਹਿੰਗਾਈ?
ਅੱਜ ਕੱਲ ਮਹਿੰਗਾਈ ਬੜੀ ਆ।
ਮਹਿੰਗਾਈ ਤੁਸੀਂ ਕਦੋਂ ਦੀ ਸੋਚਣ ਲੱਗ ਪਏ? ਤੁਹਾਨੂੰ ਕਾਹਦੀ ਟੈਨਸ਼ਨ ਹੈ ਮਹਿੰਗਾਈ ਦੀ?
ਚੱਲ ਮੈਂ ਤੇਰੇ ਵੀਰ ਨਾਲ ਗੱਲ ਕਰਕੇ ਵੇਖਾਂਗੀ, ਜੇ ਉਹ ਮੰਨ ਗਿਆ ਨਾ ਤੇ ਫਿਰ ਮੈਂ ਰੈਸਟੋਰੈਂਟ 'ਚ
ਮਨਾਣਾ ਹੈ। ਹਾਂ, ਮਨਾਣਾ ਮੈਂ ਰੈਸਟੋਰੈਂਟ 'ਚ ਹੀ ਬਰਥਡੇ
ਵੈਸੇ ਗੱਲ ਤੇ ਤੇਰੀ ਸਹੀ ਆ, ਘਰੇ ਇੰਨਾ ਖਲਾਰਾ ਪੈਣਾ ਵਾ, ਉੱਤੋਂ ਗਰਮੀ।
ਖਲਾਰਾ, ਸਾਰਾ ਦਿਨ ਇੱਧਰ ਗੰਦ ਵੀ ਖਿਲਰਿਆ ਰਹਿਣਾ, ਤੁਸੀਂ ਉਹੀ ਸਮੇਟਦੇ ਰਹਿਣਾ। ਤੁਹਾਡਾ ਬਰਥਡੇ ਕਾਹਦਾ ਮਨਾਇਆ ਹੈ? ਇਹ ਕੋਈ ਬਰਥਡੇ ਸੈਲੀਬ੍ਰੇਟ ਕਰੋਗੇ ਇੰਜ?
ਮੈਨੂੰ ਸਵੇਰੇ ਸਵੇਰੇ ਉੱਠਣਾ ਪੈਣਾ ਵਾ, ਫਿਰ ਸੌ ਚੀਜ਼ ਬਣਾਉਣੀ ਪੈਣੀ ਆ ਨਾਲ ਲੱਗ ਕੇ।
ਹੋਰ ਕੀ?
ਫਿਰ ਰੋਟੀ ਪਾਣੀ ਬਣਾਉਣਾ ਪੈਣਾ, ਫਿਰ ਮੈਂ ਕਿਤੇ ਤਿਆਰ ਹੋਣਾ ਵਾ।
ਸਾਰਾ ਦਿਨ ਮਹਿਮਾਨਾਂ ਨੂੰ ਭੁਗਤਾਉਂਦੇ ਹੀ ਰਹਿਣਾ, ਪਤਾ ਹੀ ਨਹੀਂ ਲੱਗਣਾ ਤੁਹਾਡਾ ਬਰਥਡੇ ਕਦੋਂ ਬੀਤ ਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗਣਾ।
ਗਰਮੀ 'ਚ ਮੈਂ ਕੀ ਤਿਆਰ ਹੋਊਂਗੀ?
ਕੀ ਭਾਬੀ ਯਾਰ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਬਰਥਡੇ ਮਨਾਣਾ ਹੈ ਤੇ ਰੈਸਟੋਰੈਂਟ 'ਚ ਮਨਾਣਾ, ਹੋਟਲ 'ਚ ਹੀ ਮਨਾਣਾ ਕਿਤੇ, ਘਰ ਘੁਰ ਨਹੀਂ ਬਰਥਡੇ ਮਨਾਣਾ। ਤੁਸੀਂ ਇੰਨੇ ਚੰਗੇ ਘਰ ਦੀ ਧੀ ਤੇ ਚੰਗੇ ਘਰ ਦੀ ਨੂੰਹ ਹੋ, ਤੇ ਤੁਸੀਂ ਇਹ 500 ਰੁਪਏ ਦਿਹਾੜੀ ਤੇ ਰੋਟੀ ਬਣਵਾਉਣ ਵਾਲੀ ਹੈ, ਕੋਈ ਬਰਥਡੇ ਕਰਵਾਓਗੇ ਆਪਣੀ ਤਿਆਰੀ ਸਾਰੀ?
ਗੱਲ ਤੇ ਤੇਰੀ ਸਹੀ ਹੈ ਗੁਰਪ੍ਰੀਤ।
ਤੇ ਮੇਰੀਆਂ ਉਧਰ ਨਨਾਣਾਂ 'ਚ ਕੀ ਮੇਰੀ ਇੱਜ਼ਤ ਰਹੂਗੀ? ਉਹਨਾਂ ਕਹਿਣਾ ਇੰਨੇ ਸੌਖੇ ਤੇਰੇ ਪੇਕੇ ਐ, ਤੇ ਮੇਰਾ ਵੀ ਕੋਈ ਸਟੈਂਡਰਡ ਹੈਗਾ ਹੈ, ਉਹਨਾਂ ਨੂੰ ਵੀ ਤੁਸੀਂ ਬੁਲਾਓਗੇ ਹੀ।
ਸਹੀ ਗੱਲ ਆ। ਨਾਲੇ ਜੇ ਮੈਂ ਘਰ ਰੋਟੀ ਪਾਣੀ ਤਿਆਰ ਕਰਵਾਇਆ ਤੇ ਮੇਰਾ ਤੇ ਮੇਕਅਪ ਸਾਰਾ ਇਦਾਂ ਹੀ ਖਰਾਬ ਹੋ ਜਾਣਾ ਵਾ।
ਹੋਰ ਕੀ, ਨਾਲੇ ਚੰਗੀ ਜਗ੍ਹਾ ਤਿਆਰ ਕਰਵਾਵਾਂਗੀ ਤੁਹਾਨੂੰ, 15-20 ਹਜ਼ਾਰ ਲੈਂਦੇ ਆ ਉੱਥੇ, ਤੇ ਵੇਖਣਾ ਕਿੰਨੇ ਸੋਹਣੇ ਤੁਸੀਂ ਲੱਗਣਾ ਹੈ।
15-20 ਹਜ਼ਾਰ?
ਆਹੋ, ਤੇ ਫਿਰ ਕੀ ਹੋ ਗਿਆ? ਉਹ ਕਿਹੜਾ ਜ਼ਿਆਦਾ 15-20 ਹਜ਼ਾਰ?
ਚੱਲ ਕੋਈ ਗੱਲ ਨਹੀਂ।
ਹਾਂ।
ਗੱਲ ਤੇਰੀ ਸਾਰੀ ਸਹੀ ਆ।
ਹੋਰ ਕੀ।
ਮੈਂ ਤੇਰੇ ਵੀਰ ਨਾਲ ਕਰਦੀ ਗੱਲ।
ਸੋਹਣੀ ਡਰੈਸ ਲੈ ਕੇ ਆ।
ਠੀਕ ਆ।
ਹਾਂ, ਪਤਾ ਤੇ ਲੱਗੇ ਬਰਥਡੇ ਹੈ।
ਸਾਲ ਬਾਅਦ ਕਿਤੇ ਆਉਂਦਾ ਵਾ, ਨਾਲੇ ਇੱਥੇ ਤੇ ਮੇਰਾ ਪਹਿਲਾ ਬਰਥਡੇ ਆ।
ਪਹਿਲਾ ਬਰਥਡੇ, ਸਾਰਿਆਂ ਦੇ ਧਿਆਨ, ਸਾਰਿਆਂ ਦੀ ਅੱਖਾਂ ਵਿੱਚ ਤੂੰ ਹੀ ਹੋਣਾ ਹੈ ਤੇ ਸਭ ਤੋਂ ਸੋਹਣੀ ਵੀ ਤੂੰ ਹੀ ਲੱਗਣਾ ਚਾਹੀਦਾ ਸਪੈਸ਼ਲ, ਤੇ ਪਤਾ ਲੱਗੇ ਮੇਰੀ ਭਾਬੀ ਹੈ। ਹਾਂ।
ਚੱਲ ਠੀਕ ਆ, ਮੈਂ ਤੇਰੇ ਵੀਰ ਨਾਲ ਕਰਦੀ ਆ ਗੱਲ ਜੇ ਮੰਨਦਾ ਤੇ ਹੈ।
ਤੇ ਬਾਕੀ ਮੰਮੀ ਨੂੰ ਵੀ ਮਨਾ ਲੈਣਾ, ਨਹੀਂ ਮੰਨਦੇ ਮੈਂ ਕਰਾਂਗੀ ਗੱਲ। ਠੀਕ ਹੈ ਨਾ? ਸੋਹਣਾ ਬਰਥਡੇ ਮਨਾਉਣਾ ਸੀ।
ਕਿੱਥੇ ਚੱਲੇ ਮੰਮੀ?
ਮੈਂ ਪਤਾ ਨੂੰ ਆਵਾਜ਼ ਮਾਰਾਂ ਸ਼ੰਮੀ ਨੂੰ ਤੇ ਗੁਰਪ੍ਰੀਤ ਨੂੰ।
ਕੋਈ ਗੱਲ ਨਹੀਂ ਮੰਮੀ, ਬੈਠੋ ਥੱਲੇ।
ਤੂੰ ਕਦੋਂ ਦੀ ਵੇਖ ਆਈ, ਤੇਰੇ ਨਾਲ ਗੱਲਾਂ ਬਾਤਾਂ ਕਰਨ, ਕੋਈ ਗੱਲ ਨਹੀਂ ਹੈ।
ਕੋਈ ਗੱਲ ਨਹੀਂ ਮੰਮੀ, ਪਤਾ ਨਹੀਂ ਆਪਸ 'ਚ ਆਪਣੀਆਂ ਕੋਈ ਗੱਲਾਂ ਕਰਨ ਡਈਆਂ ਹੋਣਗੀਆਂ। ਤੁਹਾਨੂੰ ਪਤਾ ਗੁਰਪ੍ਰੀਤ ਨੂੰ ਵੀ ਕਿੰਨਾ ਚਾਅ ਵਾ ਸੂਟਾਂ ਸਾਟਾਂ ਦਾ, ਵੇਖਦੀਆਂ ਹੋਣਗੀਆਂ ਇੱਕ ਦੂਜੇ ਦੇ ਸੂਟ ਸਾਟ, ਆਪਣੀਆਂ ਆਪਸ 'ਚ ਕਰਨ ਡਈਆਂ ਹੋਣਗੀਆਂ। ਕੋਈ ਗੱਲ ਨਹੀਂ, ਤੁਸੀਂ ਬੈਠੋ ਆਰਾਮ ਨਾਲ। ਤੁਸੀਂ ਮੰਮੀ ਇਹ ਸੁਣਾਓ, ਤੁਸੀਂ ਠੀਕ ਹੋ? ਸਿਹਤ ਤੁਹਾਡੀ ਠੀਕ ਰਹਿੰਦੀ ਆ?
ਮੈਂ ਤੇ ਪੁੱਤ ਠੀਕ ਆ, ਤੂੰ ਸੁਣਾ। ਮੈਨੂੰ ਤੇਰੀ ਚਿੰਤਾ ਰਹਿੰਦੀ ਆ।
ਮੰਮੀ, ਮੈਂ ਬਹੁਤ ਮੈਂ ਤੁਹਾਨੂੰ ਕਹਿੰਨੀ ਨਾ, ਤੁਸੀਂ ਮੇਰੀ ਬਿਲਕੁਲ ਵੀ ਚਿੰਤਾ ਨਾ ਕਰਿਆ ਕਰੋ। ਮੈਂ ਨਾ ਬੜੀ ਵਧੀਆ ਆਪਣੇ ਘਰ। ਰਾਤ ਨੂੰ ਨਾ ਰੋਟੀ ਖਾ ਕੇ ਤੁਹਾਡੀ ਧੀ ਸੌਂਦੀ, ਭੁੱਖੀ ਨਹੀਂ ਸੌਂਦੀ।
ਤੇ ਰਾਜੂ ਦਾ ਕਾਰੋਬਾਰ ਕਿਸ ਤਰ੍ਹਾਂ ਹੁਣ ਹੋਇਆ ਸੈੱਟ ਥੋੜਾ ਬਹੁਤਾ?
ਠੀਕ ਆ ਮੰਮੀ, ਆਈ ਚਲਾਈ ਵਧੀਆ ਹੋਈ ਜਾਣ ਡਈ ਆ। ਉਹ ਵੀ ਵਧੀਆ ਨੇ, ਮੰਮੀ ਜੀ ਵੀ ਬੜੇ ਚੰਗੇ ਆ, ਪੂਰੀ ਸਪੋਰਟ ਕਰਦੇ ਆ ਮੇਰੀ ਹਰ ਜਗ੍ਹਾ ਤੇ। ਤੇ ਮੈਨੂੰ ਕਾਹਦਾ ਦੁੱਖ ਆ?
ਮੈਨੂੰ ਤਾਂ ਪੁੱਤ ਤੇਰੀ ਟੈਨਸ਼ਨ ਲੱਗੀ ਰਹਿੰਦੀ। ਵੇਖ, ਜੇ ਤੈਨੂੰ ਮੈਂ ਆਨੀ ਆ ਵੀ ਥੋੜੀ ਬਹੁਤੀ ਤੇਰੀ ਮੈਂ, ਮੇਰੇ ਕੋਲ ਰੱਖੇ ਰੁੱਖੇ ਹੁੰਦੇ ਆ ਵੀ ਚੱਲ ਮੈਂ ਤੇਰੀ ਮਦਦ ਕਰ ਦੇਣੀ, ਤੂੰ ਉਹ ਵੀ ਨਹੀਂ ਪੁੱਤ ਮੰਨਦੀ। ਥੋੜੇ ਬਹੁਤੇ ਲੈ ਲਿਆ ਕਰ, ਤੂੰ ਵੀ ਕੋਈ ਚੰਗਾ ਪਾ ਲਿਆ ਕਰ, ਖਾ ਲਿਆ ਕਰ। ਤੂੰ ਉਹ ਵੀ ਨਹੀਂ ਮੰਨਦੀ।
ਮੰਮੀ ਜੀ, ਮੈਂ ਮਾੜਾ ਪਾਉਣੀ ਆ? ਮੈਂ ਬੜਾ ਵਧੀਆ ਪਾਉਣੀ ਆ। ਜੋ ਵੀ ਮੈਨੂੰ ਪਰਮਾਤਮਾ ਨੇ ਦਿੱਤਾ ਨਾ, ਬਹੁਤ ਦਿੱਤਾ ਵਾ। ਮੈਂ ਇਹਦੇ ਵਿੱਚ ਹੀ ਖੁਸ਼ ਆ। ਤੇ ਨਾਲੇ ਮੈਂ ਤੁਹਾਡੇ ਕੋਲ ਕਿਉਂ ਲਵਾਂ? ਜਦੋਂ ਮੈਂ ਹੋਊਗਾ ਨਾ ਕਿ ਜੇ ਮੈਨੂੰ ਉਹ ਤੰਗ ਕਰਨਗੇ, ਮੇਰੀ ਸੱਸ ਤੰਗ ਕਰਦੀ ਆ ਜਾਂ ਘਰ ਵਾਲਾ ਤੰਗ ਕਰਦਾ ਵਾ, ਫਿਰ ਤੇ ਮੈਂ ਤੁਹਾਨੂੰ ਆਣ ਕੇ ਕਵਾਂ ਹੀ, ਦੁੱਖ ਦਵਾਂ ਹੀ। ਜਦੋਂ ਉਹ ਮੈਨੂੰ ਇੰਨਾ ਪਿਆਰ ਕਰਦੇ ਆ, ਹਰ ਥਾਂ ਮੇਰਾ ਸਾਥ ਦਿੰਦੇ ਆ, ਤੇ ਫਿਰ ਮੈਂ ਕਿਉਂ ਆਣ ਕੇ ਤੁਹਾਨੂੰ ਕਵਾਂ ਕਿ ਮੈਨੂੰ ਪੈਸੇ ਚਾਹੀਦੇ? ਮੈਨੂੰ ਚਾਹੀਦੇ ਹੀ ਨਹੀਂ ਆ ਮੰਮੀ ਜੀ ਪੈਸੇ। ਮੈਂ ਬੜੀ ਵਧੀਆ ਆਪਣੇ ਘਰ।
ਵੇਖ ਮੇਰੀ ਧੀ ਕਿੱਡੀ ਸਿਆਣੀ ਹੋ ਗਈ, ਕਿੱਡੀ ਸਿਆਣੀਆਂ ਗੱਲਾਂ ਕਰਦੀ ਹੈ।
ਤੁਹਾਡੀ ਧੀ ਜੋ ਹੋਈ।
ਪੁੱਤ ਫਿਰ ਮੈਨੂੰ ਤੇ ਇਹੋ ਹੀ ਆ ਵੀ ਪੁੱਤ ਤੈਨੂੰ ਮੈਂ ਜਨਮ ਦਿੱਤਾ, ਤੈਨੂੰ ਮੈਂ ਕਰਮ ਨਹੀਂ ਦੇ ਸਕਦੀ। ਮੈਂ ਕੀ ਕਰਾਂ, ਮੈਂ ਬੇਵੱਸ ਹਾਂ।
ਮੰਮੀ ਜੀ, ਤੁਸੀਂ ਨਾ ਕੋਲ ਗੱਲਾਂ ਕਰਕੇ ਨਾ ਮੈਨੂੰ ਦੁਖੀ ਕਰਨ ਡੇ ਜੇ ਸਮਾਂ ਹੀ। ਤੁਹਾਨੂੰ ਮੈਂ ਕਿਹਾ ਨਾ, ਮੈਂ ਆਪਣੇ ਘਰ ਬਹੁਤ ਖੁਸ਼ ਹਾਂ। ਇਹੀ ਹੁੰਦਾ ਨਾ ਕੁੜੀ ਨੂੰ ਕਿ ਉਹਦਾ ਘਰ ਵਾਲਾ ਉਹਦਾ ਸਾਥ ਦੇਵੇ, ਉਹਦੀ ਸੱਸ ਮਾਂ ਉਹਦਾ ਸਾਥ ਦੇਵੇ। ਮੈਨੂੰ ਸਾਰਿਆਂ ਦੀ ਪੂਰੀ ਸਪੋਰਟ ਆ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਵੇਖ ਪੁੱਤ, ਜਦੋਂ ਤੁਹਾਡਾ ਵਿਆਹ ਕੀਤਾ, ਤੇਰਾ ਵੀ ਕੀਤਾ, ਗੁਰਪ੍ਰੀਤ ਦਾ ਵੀ ਕੀਤਾ, ਆਪਣੀ ਵੱਲੋਂ ਤੇ ਪੁੱਤ ਅਸੀਂ ਦੋਵੇਂ ਚੰਗੇ ਲੱਭੇ। ਅੱਗੇ ਤੇਰੀ ਕਿਸਮਤ ਵੇਖ, ਉਹਦੀ ਕਿਸਮਤ ਵੇਖ ਤੇ ਤੇਰੀ। ਜਨਮ ਤੇ ਤੁਹਾਨੂੰ ਮੈਂ ਹੀ ਦਿੱਤਾ ਨਾ, ਪਰ ਮੈਂ ਕਰ ਵੀ ਕੀ ਸਕਦੀ ਹੁਣ?
ਮੰਮੀ ਜੀ, ਇਹ 'ਚ ਕਿਸਮਤ ਮੇਰੀ ਮਾੜੀ ਕਿੱਥੋਂ ਹੋ ਗਈ? ਤੁਹਾਨੂੰ ਪਤਾ ਨਾ ਜੋ ਸਾਡੇ ਹਾਲਾਤ ਮਾੜੇ ਹੋ ਗਏ ਸੀ, ਤੇ ਜੇ ਮੇਰੇ ਪਰਿਵਾਰ ਵੀ ਮਾੜਾ ਹੋ ਜਾਂਦਾ, ਮੇਰੇ ਨਾਲ ਗਲਤ ਵਿਵਹਾਰ ਕਰਦੇ, ਮੈਨੂੰ ਦੁੱਖ ਦਿੰਦੇ, ਮੈਨੂੰ ਤਾਣੇ ਮਿਹਣੇ ਦਿੰਦੇ, ਫਿਰ ਤੇ ਮੈਨੂੰ ਹੈਗਾ ਸੀ ਕਿ ਮੈਂ ਬੜੀ ਦੁਖੀ ਆ। ਮੈਂ ਤੁਹਾਨੂੰ ਕਹਿੰਨੀ, ਮੈਂ ਬਿਲਕੁਲ ਵੀ ਦੁਖੀ ਨਹੀਂ ਆ। ਮੇਰਾ ਪਰਿਵਾਰ ਮੇਰੇ ਨਾਲ ਬੜਾ ਪਿਆਰ ਕਰਦਾ ਵਾ।
ਚੱਲ ਚੰਗਾ ਪੁੱਤ, ਤੇਰੀਆਂ ਇਹ ਗੱਲਾਂ ਸੁਣ ਕੇ ਨਾ ਤੇ ਮੇਰੇ ਥੋੜਾ
ਤੁਸੀਂ ਨਾ ਕੋਈ ਟੈਨਸ਼ਨ ਨਾ ਮੇਰੀ ਲਿਆ ਕਰੋ ਮੰਮੀ, ਮੈਂ ਬਹੁਤ ਖੁਸ਼ ਆ।
ਚੰਗਾ ਪੁੱਤ, ਚੰਗਾ।
ਆ ਗਈਆਂ ਜੇ?
ਹਾਂਜੀ।
ਕਿਤੇ ਮੇਰੇ ਕੋਲ ਵੀ ਦੋ ਘੜੀਆਂ ਬਹਿ। ਤੈਨੂੰ ਤੇ ਸਿਰਫ ਭਰਜਾਈ ਦੀਂਹਦੀ ਆ, ਮਾਂ ਤੇ ਤੈਨੂੰ ਕਿਤੇ ਦੀਂਹਦੀ ਨਹੀਂ।
ਮੈਂ ਕਿਹਾ ਮਾਵਾਂ ਧੀਆਂ ਗੱਲਾਂ ਕਰਦੀਆਂ ਵੇ, ਕਰ ਲੈਣ ਗੱਲਾਂ।
ਤੇ ਤੂੰ ਵੀ ਧੀ ਆ, ਉਹ ਵੀ ਧੀ, ਤੂੰ ਵੀ ਧੀ ਆ। ਇੰਨਾ ਨਾ ਮਨ 'ਚ ਰੱਖਿਆ ਕਰ।
ਲਓ ਮੰਮੀ, 2 ਮਿੰਟ ਮੇਰੇ ਲਾਗੇ ਕੀ ਬਹਿ ਗਈ, ਤੁਸੀਂ ਤੇ ਏਦਾਂ ਕਰਨ ਲੱਗ ਪਏ। ਦੱਸੋ, ਆ ਤੇ ਗਈ ਹੈ ਤੁਹਾਡੇ ਲਾਗੇ।
ਕੀ ਪਤਾ ਕਿਹੜੀਆਂ ਸਟੋਰੀਆਂ ਸ਼ੋ ਕੇ ਬੈਠੀਆਂ ਤੁਸੀਂ ਜਿਹੜੀਆਂ ਮਾਂ।
ਨਹੀਂ ਨਹੀਂ ਮੰਮੀ, ਉਦਾਂ ਹੀ ਗੱਲਾਂ ਕਰਦੀਆਂ ਹੋਣਗੀਆਂ ਆਪਣੀਆਂ ਕੋਈ।
ਆਪਣੀਆਂ ਗੱਲਾਂ ਸੀ, ਆਪਾਂ ਵੀ ਲੱਗੇ ਸੀ ਆਪਣਾ ਕੁਛ ਸ਼ਾਪਿੰਗ ਕੀਤੀ, ਉਹ ਦਿਖਾਉਂਦੇ ਪਏ ਸੀ ਆਪਾਂ।
ਕੋਈ ਸਲਾਹ ਕਰਦੇ ਪਏ ਸੀ ਆਪਾਂ ਮੰਮੀ ਜੀ।
ਐਡੀ ਕਿਹੜੀ ਤੂੰ ਸ਼ਾਪਿੰਗ ਕਰਨ ਡਿਆ ਪਈ ਹਾਂ?
ਮੰਮਾ, ਆਨਲਾਈਨ ਸ਼ਾਪਿੰਗ ਕਰਦੇ ਪਏ ਸੀ, ਭਾਬੀ ਨੂੰ ਦਿਖਾਉਂਦੇ ਪਏ ਸੀ ਡਿਜ਼ਾਈਨਰ ਸੂਟ।
ਜਿਹੜੀ ਮੈਨੂੰ ਸਮਝ ਨਹੀਂ Online shopping?
ਤੁਹਾਨੂੰ ਨਹੀਂ ਪਤਾ ਆਨਲਾਈਨ ਸ਼ਾਪਿੰਗ ਕੀ ਹੁੰਦੀ ਹੈ?
ਹੈ ਮੈਂ ਕਿਹੜੀ ਆਨਲਾਈਨ ਸ਼ਾਪਿੰਗ ਆ ਜਿਹੜੀ ਇਹ ਕਰ ਆਈ ਆ?
ਲਓ, ਦੀਦੀ ਨੂੰ ਕੀ ਪਤਾ ਆਨਲਾਈਨ ਸ਼ਾਪਿੰਗ ਕੀ ਹੁੰਦੀ ਆ? ਉਹ ਤੇ ਇਹਨੂੰ ਪਤਾ, ਗੁਰਪ੍ਰੀਤ ਨੂੰ।
ਦੀਦੀ ਦੁਕਾਨਾਂ ਤੋਂ ਜਾ ਕੇ ਸੂਟ ਲਿਆਉਂਦੇ, ਉਹਨਾਂ ਨੂੰ ਉਹੀਓ ਪਤਾ ਹੈ।
ਉਹਨੂੰ ਵਿਚਾਰੀ ਨੂੰ ਕੀ ਪਤਾ ਆਨਲਾਈਨ ਸ਼ਾਪਿੰਗ ਦਾ।
ਨਾ ਨਹੀਂ, ਇਸ ਤਰ੍ਹਾਂ ਨਾ ਕਹੋ, ਉਹ ਵੀ ਤੇ ਸੂਟ ਹੀ ਪਾਉਂਦੀ ਆ, ਤੁਹਾਂ ਵੀ ਸੂਟ ਹੀ ਪਾਏ ਆ।
ਤੇ ਆਪਾਂ ਵੀ ਸੂਟ ਹੀ ਪਾਏ ਸੂਟ।
ਗੁਰਪ੍ਰੀਤ, ਆਹ ਤੇਰਾ ਸੂਟ ਨਹੀਂ ਸੀ ਭਲਾ?
ਆਹੋ ਭਾਬੀ, ਇਹ ਮੈਂ ਉਹੀ ਸਟਿਚ ਕਰਵਾਇਆ ਸੀ, ਉਹਨਾਂ ਨੇ ਨਾ ਥੋੜਾ ਲੂਜ਼ ਸੀਤਾ।
ਅੱਛਾ।
ਤੇ ਮੈਂ ਕਿਹਾ ਮੈਨੂੰ ਤੇ ਆਣਾ ਨਹੀਂ ਨਾ, ਮੈਨੂੰ ਫਿਟਿੰਗ ਫਿਰ ਇਹਦੀ ਪਸੰਦ ਨਹੀਂ ਆਈ। ਮੈਂ ਕਿਹਾ ਚਲੋ ਦੀਦੀ ਤੁਸੀਂ ਟਰਾਈ ਕਰਕੇ ਦੇਖੋ, ਤੇ ਦੀਦੀ ਨੇ ਟਰਾਈ ਕੀਤਾ। ਦੀਦੀ, ਠੀਕ ਹੈ ਤੁਹਾਨੂੰ ਪੂਰਾ?
ਹਾਂ ਗੁਰਪ੍ਰੀਤ।
ਤੁਹਾਡੇ ਤੇ ਜਚਿਆ ਬੜਾ, ਵੇਖ ਲਓ।
ਬਹੁਤ ਸੋਹਣਾ ਲੱਗਣ ਡਿਆ ਦੀਦੀ, ਬਹੁਤ ਸੋਹਣਾ।
ਅੱਜ ਵੇਖੋ ਦੀਦੀ ਦੀ ਟੌਰ ਹੀ ਵੱਖਰੀ ਹੈ।
ਹਾਂ, ਬੜਾ ਪਿਆਰਾ ਲੱਗਣ ਡਿਆ।
ਜਿਹੜਾ ਤੂੰ ਬਾਹਰੋਂ ਜੋ ਸਟਿਚਿੰਗ ਆਨੀ ਆ, ਸਵਾਉਣੀ ਆ, ਉਹ ਆਪਣੀ ਭੈਣ ਨੂੰ ਦਿਆ ਕਰ, ਨਾਲੇ ਵਿਚਾਰੀ ਸੀ ਦਿਆ ਕਰੂ ਤੇ ਨਾਲੇ ਉਹਦੇ ਚਾਰ ਪੈਸੇ ਬਣ ਜਿਆ ਕਰਨਗੇ। ਸੋਚ ਲਈਦਾ ਹੁੰਦਾ ਆਪਣੇ ਭੈਣ ਭਰਾਵਾਂ ਤੇ, ਬਾਹਰ ਨਹੀਂ ਪੈਸੇ ਦੇਈ ਦਿੰਦੇ। ਸਿਆਣੀ ਬਣ ਤੂੰ ਵੀ।
ਮੰਮੀ, ਜਿਹੜੇ ਮੈਂ ਸੂਟ ਸਵਾਉਂਦੀ ਆ ਨਾ, ਮੋਬਾਈਲ ਨੈਟ ਤੋਂ ਨਵੇਂ ਨਵੇਂ ਡਿਜ਼ਾਈਨ ਸਵਾਣੇ ਹੁੰਦੇ ਆ, ਤੇ ਉਹਨਾਂ ਕੋਲ ਕਿੱਥੇ ਬਣਦੇ ਆ ਵਾਲੇ ਡਿਜ਼ਾਈਨ? ਉਹਨਾਂ ਨੇ ਤੇ ਆਮ ਹੀ ਸਿੱਖੇ ਹੋਏ ਸਿਲਾਈ ਸੈਂਟਰ ਤੋਂ ਜਾ ਕੇ। ਮੇਰੇ ਸਪੈਸ਼ਲ ਸੂਟ ਤਿਆਰ ਹੁੰਦੇ, ਉਹਨਾਂ ਕੋਲ ਨਹੀਂ ਹੋਣੇ।
ਸਹੀ ਗੱਲ ਕਹਿਣ ਡਈ ਗੁਰਪ੍ਰੀਤ। ਇਹਨਾਂ ਨੇ ਸਿੱਧੇ ਸਿੱਧੇ ਜਿਹੇ ਸੂਟ ਪਾਏ ਹੁੰਦੇ ਆ ਤੇ ਗੁਰਪ੍ਰੀਤ ਦੇ ਤੇ ਐ ਡਿਜ਼ਾਈਨਿੰਗ ਸੂਟ ਹੁੰਦੇ ਆ, ਬਹੁਤ ਵਧੀਆ।
ਉਹਨਾਂ ਕੋਲ ਕਿੱਥੇ ਹੋਣੇ ਭਾਬੀ ਤਿਆਰ?
ਨਹੀਂ, ਇਹਨਾਂ ਨੇ ਸਿੱਧੇ ਸਿੱਧੇ ਸੀ
ਆਹੋ।
ਲੈ ਨੀ ਭੈਣਾ, ਤੁਸੀਂ ਤੇ ਦੋਵੇਂ ਜਣੀਆਂ ਰਲ ਗਈਆਂ ਜੇ, ਸੂਟ, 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 ਸੂਟ। ਛੱਡੋ ਖਹਿੜਾ ਹੁਣ ਸੂਟਾਂ ਦਾ।
ਓਹੋ ਮੰਮੀ ਜੀ। ਚਲੋ ਛੱਡੋ ਸਾਰੀਆਂ ਗੱਲਾਂ। ਭਾਬੀ ਜੀ, ਮੈਂ ਨਾ ਵੇਖੋ ਵੀਰੇ ਵਾਸਤੇ ਨਾ ਪਜਾਮਾ ਕੁਰਤਾ ਲੈ ਕੇ ਆਈ ਸੀਗੀ।
ਦੀਦੀ, ਕੁਛ ਲੈ ਕੇ ਆਏ ਜੇ?
ਹਾਂਜੀ, ਆ ਵੇਖੋ ਮੰਮੀ, ਉੱਥੇ ਨਾ ਬੱਚੇ ਯੂਨੀਫਾਰਮ ਦੇ ਕੇ ਗਏ ਸੀਗੇ ਤੇ ਮੈਨੂੰ ਨਾ ਬੜਾ ਹੀ ਚੰਗਾ ਲੱਗਾ ਕੱਪੜਾ। ਮੈਂ ਕਿਉਂ ਨਾ ਮੈਂ ਆਪਣੇ ਵੀਰੇ ਵਾਸਤੇ ਵੀ ਲੈ ਕੇ ਜਾਵਾਂ ਪਜਾਮਾ ਕੁਰਤਾ।
ਵੇਖ ਸ਼ੰਮੀ, ਵੇਖ ਨੀ ਗੁਰਪ੍ਰੀਤ, ਕਿੱਡਾ ਸੋਹਣਾ ਭੈਣ ਸੂਟ ਲਿਆਈ ਆਪਣੇ ਭਰਾ ਦਾ, ਕਿੱਡੇ ਚਾਅ ਨਾਲ ਲਿਆਈ ਅਗਲੀ।
ਵਾਹ, ਬੜਾ ਸੋਹਣਾ ਸਵਾਇਆ ਦੀਦੀ, ਟਿਚ ਬਟਨ ਲਾਏ ਆ ਤੇ ਪਰ ਓਨੀ ਸ਼ਾਈਨ ਜੀ ਨਹੀਂ ਦਿੰਦਾ ਇਹ ਕੱਪੜਾ। ਗੁਰਪ੍ਰੀਤ, ਭਾਜੀ ਨੇ ਉਦਣ ਕੁੜਤਾ ਪਜਾਮਾ ਪਾਇਆ ਸੀ ਤੇ ਉਹ ਕਿੰਨੀ ਸ਼ਾਈਨ ਦੇਣ ਡਿਆ ਸੀ ਕੱਪੜਾ। ਉਦਾਂ ਦਾ ਕੱਪੜਾ ਬੜਾ ਸੋਹਣਾ ਲੱਗਦਾ। ਮੇਰਾ ਇਰਾਦਾ ਸੀ ਤੇਰੇ ਵੀਰ ਨੂੰ ਉਦਾਂ ਦਾ ਸਵਾ ਕੇ ਦਿੰਦੀ ਮੈਂ ਕਿਤੇ। ਆ ਵੀ ਠੀਕ ਹੈ ਉਦਾਂ।
ਭਾਬੀ, ਔਰ ਇਹ ਮੁਕਾਬਲਾ ਕਰਦੇ ਪਏ ਹੋ ਉਹ ਕੱਪੜੇ ਨਾਲ? ਇਹ ਠੀਕ ਹੈ? ਪਤਾ ਮੇਰੇ ਹਸਬੈਂਡ ਕਿੱਥੋਂ ਸਵਾਉਂਦੇ? ਸਪੈਸ਼ਲ ਅਬੋਹਰ ਤੋਂ ਸਵਾਉਂਦੇ ਹੈ ਨਾ। ਉੱਥੋਂ ਦੇ ਕੱਪੜੇ ਦੀ ਚਮਕ, ਕੁਛ ਵੀ ਨਹੀਂ ਜਾਂਦਾ। ਇੰਨੀ ਵਧੀਆ ਸਟਿਚਿੰਗ ਹੁੰਦੀ ਨਾ, ਲੋਕੀ ਖੜੇ ਹੋ ਕੇ ਪੁੱਛਦੇ ਕਿ ਕਿੱਥੋਂ ਸਵਾਇਆ ਸਪੈਸ਼ਲੀ ਅਬੋਹਰ ਤੋਂ।
ਅੱਛਾ, ਮੈਂ ਵੀ ਕਵਾਂ ਵੀ ਇੰਨੀ ਸ਼ਾਈਨ ਕਿਉਂ ਦੇਣ ਦਿਆ ਵਾ ਕੱਪੜਾ।
ਆਹ ਵੇਖੋ ਤੇ ਉਹ ਵੇਖੋ।
ਉੱਥੇ ਫਿਰ ਸਟਿਚਿੰਗ ਜ਼ਿਆਦਾ ਵਾ ਅਬੋਹਰ?
ਹਾਂਜੀ, ਬਹੁਤ ਜ਼ਿਆਦਾ ਸਟਿਚਿੰਗ ਹੈ।
ਅੱਛਾ।
ਉੱਥੇ ਤੇ ਮੈਂ ਕਹਿੰਦੀ ਦੋ ਦੋ ਕੁੜਤੇ ਪਜਾਮੇ ਦੀ 50-50 ਹਜ਼ਾਰ ਰੁਪਇਆ ਭਰਦੇ ਆ ਸਟਿਚਿੰਗ। ਵਿੱਚੇ ਕੱਪੜਾ ਚਲੋ ਕਰ ਦਿੰਦੇ ਆ, ਪਰ ਬਹੁਤ ਵਧੀਆ।
50-50 ਹਜ਼ਾਰ ਰੁਪਏ?
ਹਾਂਜੀ, ਇਹ ਤੇ ਲੋਕਲ ਹੀ ਹੈਗਾ, ਮਟੀਰੀਅਲ ਲੋਕਲ ਹੀ ਹੈ।
ਚੱਲ ਪੁੱਤ, ਇਹਨਾਂ ਦੀਆਂ ਗੱਲਾਂ ਤੇ ਨਾ ਅਸਰ ਕਰੀ। ਤੂੰ ਲਿਆਈ ਰੀਝ ਨਾਲ, ਕੱਪੜਾ ਲਿਆ, ਸਵਾਇਆ। ਤੂੰ ਆਪਣੇ ਭਰਾ ਦੇ ਵਾਸਤੇ ਰੀਝ ਨਾਲ ਲਿਆਈ ਆ। ਉਹ ਫਿਰ ਕੀ ਲੈ ਕੇ ਆਈ ਆ? ਤੂੰ ਭਾਵੇਂ ਮਾੜਾ ਹੀ ਲਿਆਈ ਆ, ਲਿਆਈ ਤਾਂ ਪਤਾ ਹੈਗੀ ਨਾ। ਇਸੇ 'ਚ ਹੀ ਪਿਆਰ ਹੁੰਦਾ ਪੁੱਤ, ਜ਼ਿਆਦਿਆਂ ਪੈਸਿਆਂ 'ਚ ਪਿਆਰ ਨਹੀਂ ਹੁੰਦਾ। ਭੈਣ ਭਰਾ ਦਾ ਪਿਆਰ ਇੱਥੋਂ ਹੀ ਪਤਾ ਲੱਗਦਾ ਵੀ ਕਿੰਨਾ ਕੁ ਪਿਆਰ ਵਾ।
ਮੰਮੀ ਜੀ, ਆ ਪਾ ਦੋ ਲਿਫਾਫੇ 'ਚ,
ਪਾਣਾ ਤੁਸੀਂ।
ਵੇਖ ਲੈਣਗੇ ਜੇ ਪਾਉਣਾ ਹੋਊਗਾ ਉਹਨਾਂ ਨੇ ਤੇ।